1984 ਦਰਦ ਹੈ, 1984 ਸਿਆਸਤ ਹੈ, 1984 ਹੁਣ ਕਾਰੋਬਾਰ ਵੀ ਹੋ ਗਿਆ। 1984 ਦੇ ਟਾਈਮ ਬਹੁਤ ਸਾਰੇ ਲੋਕਾਂ ਨੇ ਤਰਾਸਦੀ ਵੀ ਹੰਢਾਈ। ਸਾਡੇ ਨਾਲ ਪੂਨਮ ਸਿੰਘ ਨੇ, ਜਿਹੜੇ ਪ੍ਰੀਤਲੜੀ ਮੈਗਜ਼ੀਨ ਦੇ ਸੰਪਾਦਕ ਨੇ ਔਰ ਜਿਨ੍ਹਾਂ ਦੇ ਪਤੀ ਦੀ ਟਾਈਮ ਡੈਥ ਹੋਈ ਸੀ 1984 ਦੇ ਅੰਦਰ। ਪੂਨਮ ਜੀ, ਜਿਸ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ 84 ਪਿਛਲੇ 10-15 ਸਾਲਾਂ ਤੋਂ, ਇੱਕ ਮੂਵਮੈਂਟ ਨੂੰ, ਇੱਕ ਤਰਾਸਦੀ ਨੂੰ ਕੈਸ਼ ਕਰਨ ਦੀ, ਕਮਰਸ਼ੀਅਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਇਸ ਤਰਾਸਦੀ ਨੂੰ ਹੰਢਾਇਆ, ਤੁਹਾਡੇ ਪਤੀ ਦੀ ਡੈਥ ਹੋਈ, ਕਤਲ ਕੀਤਾ ਗਿਆ, ਕੁਝ ਜਨੂੰਨੀ ਲੋਕਾਂ ਨੇ ਉਹਨਾਂ ਦਾ ਕਤਲ ਕੀਤਾ। ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਮੈਂ ਸੋਚਦੀ ਹਾਂ ਕਿ ਦਰਦ ਨੂੰ ਯਾਦ ਕਰਨਾ ਠੀਕ ਹੈ, ਲੇਕਿਨ ਇਹ ਸਾਨੂੰ ਅਲਰਟ ਰਹਿਣਾ ਚਾਹੀਦਾ ਹੈ ਕਿ ਸਾਡੀਆਂ ਭਾਵਨਾਵਾਂ ਨਾਲ ਕੋਈ ਖੇਡ ਤਾਂ ਨਹੀਂ ਰਿਹਾ। 84 ਨੂੰ ਅਸੀਂ ਯਾਦ ਕਰਦੇ ਹਾਂ ਦਿੱਲੀ ਦੇ ਦੰਗਿਆਂ ਤੋਂ, ਲੇਕਿਨ ਉਸ ਤੋਂ ਪਹਿਲਾਂ ਜੋ ਕੁਝ ਹੋਇਆ ਉਹ ਸਭ ਕੁਝ ਇੱਕ ਤਰੀਕੇ ਨਾਲ ਭੁਲਾ ਦਿੱਤੇ ਜਾਣ ਦੀ ਇੱਕ ਕੋਸ਼ਿਸ਼ ਹੈ ਜੋ ਬਹੁਤ ਖਤਰਨਾਕ ਹੈ। ਖਤਰਨਾਕ ਇਸ ਲਈ ਕਿਉਂਕਿ ਉਹ ਚੀਜ਼ਾਂ ਫਿਰ ਦੁਬਾਰਾ ਹੋ ਸਕਦੀਆਂ ਨੇ ਤੇ ਦੁਬਾਰਾ ਹੋਣ ਦੇ ਨਾਲ ਨਵੇਂ ਗੁੱਸੇ ਪੈਦਾ ਹੁੰਦੇ ਨੇ, ਨਵੇਂ ਹਾਲਾਤ ਉਸ ਤਰ੍ਹਾਂ ਦੇ ਬਣਦੇ ਨੇ ਤੇ ਦੁਬਾਰਾ ਦੰਗੇ ਵੀ ਦੁਬਾਰਾ ਹੋ ਸਕਦੇ ਨੇ। ਇਹੋ ਜਿਹਾ ਕਈ ਕੁਝ ਹੋ ਸਕਦਾ ਹੈ ਤੇ ਅਸੀਂ ਅੱਗ ਨਾਲ ਖੇਡ ਰਹੇ ਹਾਂ।
ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਜਾਂ ਇਸ ਤਰ੍ਹਾਂ ਦਾ ਜਿਹੜਾ ਕਲਚਰ ਉਹਦੇ ਅੰਦਰ ਕਿਤੇ ਕਿਸੇ ਕੁਝ ਖਾਸ ਲੋਕ ਜਿਨ੍ਹਾਂ ਦੇ ਇੰਟਰਸਟ ਨੇ ਉਹ ਫੰਡਿੰਗ ਕਰਦੇ ਨੇ ਜਾਂ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਜਿਉਂਦਾ ਰੱਖਣਾ ਚਾਹੁੰਦੇ ਨੇ?
ਮੋਟੀਵੇਟਿਡ ਲੋਕ ਮੈਨੂੰ ਲੱਭਦੇ ਨੇ ਜੋ ਇਸ ਪਾਸੇ ਬਹੁਤ ਐਨਰਜੀ ਲਗਾਉਣਾ ਚਾਹੁੰਦੇ ਨੇ ਕਿ ਦੁਬਾਰਾ ਇੱਕ ਮਤਲਬ ਇੱਕ ਪੁਆੜੇ ਨੂੰ ਜ਼ਿੰਦਾ ਰੱਖਿਆ ਜਾਏ।
ਹਿਸਟਰੀ ਨਾਲ ਸੰਵਾਦ ਕਿਸ ਤਰ੍ਹਾਂ ਹੋਣਾ ਚਾਹੀਦਾਗਾ?
ਦੇਖੋ, ਹਿਸਟਰੀ ਨੂੰ ਕੁਝ ਸਮੇਂ ਤੋਂ ਬਾਅਦ ਲੈਣਾ ਚੰਗੀ ਗੱਲ ਹੈ ਕਿਉਂਕਿ ਕੁਝ ਠੱਲ ਪੈ ਗਈ ਹੁੰਦੀ ਹੈ ਜੋ ਬਹੁਤ ਐਕਸਾਈਟਮੈਂਟ ਜਾਂ ਬਹੁਤ ਘਬਰਾਹਟ ਹੋਵੇ ਤੇ ਨਵੀਂ ਜਨਰੇਸ਼ਨ ਨਵੇਂ ਤਰੀਕੇ ਨਾਲ ਸੋਚ ਸਕਦੀ ਹੈ। ਉਹ ਹਾਲਾਤ ਹੀ ਤਾਂ ਪੈਦਾ ਹੋਏ ਹੋਣਗੇ ਜਾਂ ਹੁੰਦੇ ਹਨ ਕਿਉਂਕਿ ਉਸ ਜਨਰੇਸ਼ਨ ਕੋਲ ਉਸ ਦੇ ਜਵਾਬ ਨਹੀਂ ਸਨ ਜਾਂ ਉਹਨੂੰ ਉਲਝਾ ਲਿਆ ਗਿਆ। ਹਾਲਾਂਕਿ ਹਰ ਇੱਕ ਕਹਾਣੀ ਆਪਣੇ ਆਪ 'ਚ ਕੀਮਤੀ ਹੈ, ਕਿਸੇ ਪਰਿਵਾਰ ਨਾਲ ਕੀ ਹੋਇਆ, ਲੇਕਿਨ ਬਸ ਉਹੀ ਗੱਲ ਕਿ ਅਲਰਟ ਰਹਿਣਾ ਪਏਗਾ ਕਿ ਸਾਨੂੰ ਕੋਈ ਦੁਬਾਰਾ ਇਸਤੇਮਾਲ ਨਾ ਕਰੇ।